ਕੁਝ ਘੱਟ ਪੜ੍ਹੀਆਂ ਨੇ, ਉਹਨਾਂ ਨੂੰ ਵੀ ਜਾ ਕੇ ਪੜ੍ਹਾਇਆ ਜਾਂਦਾ ਵੀ ਲਾ ਲਓ ਇੱਕ ਤਾਂ।
ਲਾਇਬ੍ਰੇਰੀ ਹੋ ਗਈ
ਉਹਦੇ ਬਾਅਦ ਚੋਂ ਡਿਸਪੈਂਸਰੀ ਦੇ ਵਿੱਚ ਸਾਡੇ ਕਾਫੀ ਕੰਮ ਹੋਣ ਵਾਲੀ, ਬੁਣਾਈ ਦਾ ਆਉਂਦਾ ਹੈ, ਸੂਟਾਂ ਦਾ ਆਉਂਦਾ ਹੈ।
ਠੀਕ ਹੈ।
ਜਾਂ ਕੋਈ ਪੈਕਟ ਬਣਾਉਣੇ ਨੇ ਜਾਂ ਕੁਝ ਵੀ ਉਹ ਉੱਥੇ।
ਓਨਲੀ ਲੇਡੀਜ਼ ਲਈ ਹੈ ਨਾ, ਇੱਕ ਜੋ ਮਤਲਬ ਪਰਫੈਕਟ ਕੋਚ ਮਿਲੂ ਸਾਨੂੰ, ਡਿਮਾਂਡ ਅਸੀਂ ਰੱਖੀ ਵੀ ਹੈ।
ਆਪਣੇ ਚੈਨਲ ਦੇ ਵਿੱਚ ਜਿਸ ਦਾ ਨਾਮ ਹੈ HS talks. ਤੇ ਕਹਿੰਦੇ ਪੰਜਾਬ ਦੀ ਰੂਹ ਪਿੰਡਾਂ ਦੇ ਵਿੱਚ ਵਸਦੀ ਹੈ ਤੇ ਇੱਕ ਪਿੰਡ ਦੇ ਮਸਲੇ ਹੱਲ ਕਰਨਾ, ਪਿੰਡ ਨੂੰ ਵਿਕਾਸ ਦੀ ਲੀਹ ਦੇ ਉੱਤੇ ਲੈ ਕੇ ਜਾਣਾ, ਇਹ ਜਿੰਨਾ ਕਹਿਣਾ ਆਸਾਨ ਹੈ, ਕਰਨਾ ਉਨਾ ਹੀ ਔਖਾ ਹੈ। ਤੇ ਇਸ ਦੇ ਲਈ ਇੱਕ ਚੰਗਾ ਸਰਪੰਚ ਹੋਵੇ ਪਿੰਡ ਦਾ ਤੇ ਚੰਗੀ ਪੰਚਾਇਤ ਮੈਂਬਰ ਉਹਦੇ ਨਾਲ ਹੋਣ, ਤਾਂ ਉਹਦੇ ਵਰਗੀ ਰੀਸ ਨਹੀਂ। ਤੇ ਅੱਜ ਆਪਾਂ ਇਹੀ ਪੋਡਕਾਸਟ ਲੈ ਕੇ ਆਏ ਹਾਂ ਸਰਪੰਚੀ ਪਿੰਡ ਦੀ। ਤੇ ਅੱਜ ਆਪਾਂ ਖੜੇ ਹਾਂ ਜੀ ਰੁੜਕੀ ਪਿੰਡ ਦੇ ਵਿੱਚ। ਰੁੜਕੀ ਪਿੰਡ ਦੀ ਨਵੀਂ ਪੰਚਾਇਤ ਨੂੰ 1 ਸਾਲ ਹੋ ਗਿਆ ਤੇ 1 ਸਾਲ ਦੇ ਵਿੱਚ ਪੰਚਾਇਤ ਨੇ ਇੰਨੇ ਵਧੀਆ ਕੰਮ ਕਰ ਦਿੱਤੇ ਨੇ ਕਿ ਪਿਛਲੀਆਂ ਪੰਚਾਇਤਾਂ ਨੇ ਮੇਰੀ ਸੋਝੀ ਦੇ ਵਿੱਚ ਤਾਂ ਕੀਤੇ ਨਹੀਂ ਸੀਗੇ। ਤਾਂ ਅੱਜ ਆਪਾਂ ਪਿੰਡ ਦੇ ਸਰਪੰਚ ਸਾਹਿਬ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਆ ਤੇ ਆਉਣ ਵਾਲੇ ਜੋ ਵੀ ਵਿਕਾਸ ਹੋਣੇ ਨੇ ਉਹਨਾਂ ਬਾਰੇ।
ਕੀ ਹਾਲ ਹੈ ਜੀ?
ਹੋਰ ਵੀਰੇ?
ਬਹੁਤ ਵਧੀਆ।
ਤੇ ਆਪਣੇ ਪੰਚ ਸਾਹਿਬ ਹਰਵਿੰਦਰਪਾਲ ਜੀ।
ਦੱਸੋ।
ਹੋਰ ਸਰ?
ਬਹੁਤ ਵਧੀਆ, ਤੁਸੀਂ ਦੱਸੋ?
ਐਨ ਵਧੀਆ। ਤੇ ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡਾ ਪਿੰਡ ਦੀ ਸਰਪੰਚੀ ਵੱਲ ਨੂੰ ਆਉਣ ਦਾ ਬਣਿਆ ਕਿਵੇਂ ਇਹ ਸਬੱਬ?
ਪਹਿਲਾਂ ਤਾਂ ਸਾਰਿਆਂ ਨੂੰ, ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਆਪਣੇ ਵੱਲੋਂ ਤੇ ਆਪਣੀ ਪੰਚਾਇਤ ਵੱਲੋਂ ਤੇ ਆਪਣੇ ਪਿੰਡ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ, ਤੁਹਾਡਾ ਵੀ ਕਿ ਤੁਸੀਂ ਪਿੰਡ ਦਾ ਨਾਮ ਸੁਣ ਕੇ ਜਾਂ ਪਿੰਡ ਦੇ ਇੱਕ ਚਲੋ ਉਹੀ ਹੁੰਦਾ ਵੀ ਰੁੜਕੀ ਦਾ ਨਾਮ ਤੁਹਾਡੇ ਕੋਲ ਪਹੁੰਚਿਆ, ਤੁਸੀਂ ਪਹੁੰਚੇ ਇੱਥੇ, ਤਾਂ ਤੁਹਾਡਾ ਵੀ ਧੰਨਵਾਦ ਇੱਥੇ ਆਉਣ ਦਾ।
ਬਹੁਤ ਧੰਨਵਾਦ ਜੀ। ਨਹੀਂ, ਤੁਹਾਡਾ
ਅਸੀਂ ਐਕਚੁਅਲੀ ਜਿਹੜਾ ਹੈਗਾ ਸਰਪੰਚੀ ਵੱਲ ਕੋਈ ਇੰਨਾ ਹੀ ਨਹੀਂ ਸੀਗਾ, ਆਪਾਂ ਤਾਂ ਪੜ੍ਹਨ ਵਾਲੇ ਪੜ੍ਹੇ ਵਾ, ਐਮਟੈਕ ਆ, ਹਨਾ। ਉਹਦੇ ਬਾਅਦ ਵਿੱਚ ਅਸੀਂ ਬਾਕੀ ਪਿੰਡ ਵੇਖਦੇ ਹੁੰਦੇ ਸੀਗੇ। ਵੀਰ ਨੇ ਮੇਰੇ ਨਾਲ, ਵੀਰ ਵੀ ਕੰਮ ਕਰਦੇ ਨੇ, ਵਰਕਿੰਗ ਨੇ, ਇਹ ਵੀ ਕਹਿੰਦੇ ਹੁੰਦੇ ਸੀਗੇ, ਅਸੀਂ ਜਦੋਂ ਪੰਚ ਹੁੰਦੇ, ਸਰਪੰਚ ਹੁੰਦੇ ਸੀਗੇ ਪਿੰਡ ਦੇ, ਉਹਨਾਂ ਨੂੰ ਕਹਿੰਦੇ ਵੀ ਆਹ ਕੰਮ ਕਰਾ ਦਿਓ, ਆਹ ਕਰ ਦਿਓ, ਤਾਂ ਅਸੀਂ ਸੋਚਦੇ ਵੀ ਇਹ ਹੋਇਆ ਨਹੀਂ ਜਾਂ ਉਹ ਲੋਕ ਵੀ ਕਹਿੰਦੇ ਤੁਸੀਂ ਆਪ ਕਿਉਂ ਨਹੀਂ ਉਹ ਕਰਦੇ, ਲੋਕਾਂ ਤੋਂ ਸੁਣਦੇ।
ਜਾਣੀ ਕਿ ਪਿੰਡ ਦੇ ਹਾਲਾਤਾਂ ਨੇ ਤੁਹਾਨੂੰ ਇੱਧਰਲੇ ਪਾਸੇ ਨੂੰ ਆਉਣ ਲਈ ਮਜਬੂਰ ਕਰਿਆ।
ਤੇ ਅਸੀਂ ਜਦੋਂ ਬਾਕੀ ਪਿੰਡਾਂ ਜਾਂਦੇ ਤੇ ਉਹ ਵੀ ਕਹਿੰਦੇ ਹੁੰਦੇ ਵੀ ਆਹ ਬਹੁਤ ਵਧੀਆ ਪਿੰਡ ਬਣਾਇਆ ਪਾ, ਬਹੁਤ ਵਧੀਆ ਬਣਾਇਆ ਪਾ। ਅਸੀਂ ਕਹਿੰਦੇ ਸਾਡਾ ਪਿੰਡ ਮੇਨ ਰੋਡ ਤੇ ਆ, ਵੀ ਇਹ ਵੀ ਕੁਝ ਚਲੋ ਵਧੀਆ ਹੋਵੇ, ਪਿੰਡ ਦੇ ਨਾਲ ਅਸੀਂ ਜਾਣੇ ਜਾਵਾਂਗੇ। ਤਾਂ ਇੱਧਰੋਂ ਬਸ ਬਣਦਾ ਬਣਦਾ ਤੇ ਅੱਗੇ ਪਿੰਡ ਵਾਲਿਆਂ ਨੇ ਬਣਾਤਾ।
ਤੇ ਜਿੱਦਣ ਤੁਸੀਂ ਸਰਪੰਚੀ ਦੀ ਕੁਰਸੀ ਸਾਂਭੀ, ਹਾਂਜੀ, ਤੇ ਉਸ ਦਿਨ ਤੁਹਾਡੇ ਮਨ ਦੇ ਵਿੱਚ ਫਿਰ ਕੀ ਵਿਚਾਰ ਆਏ, ਕਿੱਦਾਂ ਦਾ ਲੱਗਿਆ ਤੁਹਾਨੂੰ ਪਹਿਲੇ ਦਿਨ ਸਰਪੰਚੀ ਦੀ ਅਹੁਦਾ ਸਾਂਭਿਆ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਦਾ, ਪਰਮਾਤਮਾ ਦਾ, ਪਿੰਡ ਵਾਸੀਆਂ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਇਸ ਲਾਇਕ ਸਮਝਿਆ ਨਾ ਕਿ ਮੌਕਾ ਦਿੱਤਾ।
ਹਾਂਜੀ।
ਤੇ ਹੋਇਆ ਵੀ ਹਾਂ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ, ਜਿਹਨੂੰ ਚਲੋ ਇੱਕ ਵਾਰੀ ਕਿਸੇ ਨੂੰ ਦੇਖਣਾ ਜਾਂ ਜਿਵੇਂ ਆਪਾਂ ਦੇਖਦੇ ਹੁੰਦੇ ਪਹਿਲਾਂ ਸਰਪੰਚ ਵੀ ਆ, ਸਰਪੰਚ ਸਾਹਿਬ ਨੇ ਨਾ, ਇਹ ਨੇ, ਤਾਂ ਉਹ ਮਤਲਬ ਦੇਖਣਾ ਤੇ ਖੁਦ ਕਰਨਾ ਬਹੁਤ ਵੱਡੀ ਗੱਲ ਹੈ। ਉਹਦੇ ਬਾਅਦ ਵਿੱਚ ਪਤਾ ਲੱਗਦਾ ਵੀ ਭਾਈ ਬਹੁਤ ਜ਼ਿੰਮੇਵਾਰੀਆਂ ਨੇ, ਹਨਾ, ਹਰੇਕ ਨੂੰ ਤਸੱਲੀ ਕਰਨੀ, ਸੰਤੁਸ਼ਟੀ ਕਰਨੀ, ਹਰੇਕ ਦੇ ਗੱਲਾਂ ਤੇ ਖਰਾ ਉਤਰਨਾ ਬਹੁਤ।
ਆਜੋ, ਆਜੋ, ਤੁਸੀਂ ਵੀ ਆਜੋ।
ਤੇ ਪਿੰਡ ਦੀ ਅਜਿਹੀ ਕਿਹੜੀ ਪਹਿਲੀ ਵੱਡੀ ਸਮੱਸਿਆ ਸੀਗੀ ਜਿਹੜੀ ਤੁਹਾਡੀ ਪਹਿਲਾਂ ਨਿਗਾਹ ਦੇ ਵਿੱਚ ਆਈ, ਜਿਹਨੂੰ ਤੁਸੀਂ ਹੱਲ ਕਰਨ ਦੇ ਬਾਰੇ ਆਪਣੇ ਪਹਿਲਾ ਐਫਰਟਸ ਲਾਏ?
ਸਭ ਤੋਂ ਪਹਿਲਾਂ ਜਿਵੇਂ ਹੁਣ ਜਿਹੜੀ ਮੇਨ ਹੈ, ਉਹ ਤੁਸੀਂ ਦੇਖਿਓ, ਚਾਹੇ ਸਰਕਾਰ ਲਾ ਲਓ, ਚਾਹੇ ਪਿੰਡ ਦੀਆਂ ਪੰਚਾਇਤਾਂ ਲਾ ਲਓ, ਚਾਹੇ ਉਹ ਜਿਹੜਾ ਅੱਜ ਕੱਲ੍ਹ ਯੂਥ ਹੈ, ਯੂਥ ਬਹੁਤ ਮੋਟੀਵੇਟ ਵੀ ਕਰਦਾ ਹੈ ਲੋਕਾਂ ਨੂੰ। ਪਿੰਡ ਦੇ ਪ੍ਰੋਗਰੈਸ ਦੇ ਵਿੱਚ ਸਭ ਤੋਂ ਵੱਧ ਹੁਣ I think ਜਾਂ ਦੇਸ਼ ਦੇ ਉਹਦੇ ਵਿੱਚ ਸਭ ਤੋਂ ਵੱਧ ਯੋਗਦਾਨ ਯੂਥ ਦਾ ਪੈ ਰਿਹਾ।
ਹਾਂਜੀ।
ਤਾਂ ਅਸੀਂ ਨੇ ਵੀ ਇਹੀ ਸੋਚਿਆ ਸੀਗਾ, ਕਿਉਂਕਿ ਇੱਕ ਬਹੁਤ ਨਾਂ ਚੱਲ ਰਿਹਾ ਕਿ ਪੰਜਾਬ ਦੇ ਵਿੱਚ ਨਸ਼ੇ ਨੇ, ਇਹ ਆ, ਉਹ ਆ, ਤਾਂ ਸਰਕਾਰਾਂ ਵੀ ਚਲੋ ਸਾਥ ਦੇ ਰਹੀਆਂ ਨੇ। ਤਾਂ ਆਪਾਂ ਨੇ ਸੋਚਿਆ ਕਿ ਪਿੰਡ ਦੇ ਜਿਹੜੇ ਨੌਜਵਾਨ ਨੇ ਜਾਂ ਯੂਥ ਆ, ਉਹਨਾਂ ਲਈ ਦੋ ਚੀਜ਼ਾਂ ਬਹੁਤ ਜ਼ਰੂਰੀ ਨੇ, ਜਾਂ ਤਾਂ ਖੇਡਾਂ ਜਾਂ ਪੜ੍ਹਾਈ।
ਖੇਡਾਂ ਵੱਲ ਧਿਆਨ ਕਰਵਾਇਆ ਜਾਵੇ ਆਪਣੇ।
ਤੇ ਜੇ ਪਹਿਲਾਂ ਦੇਖਿਆ ਵੀ ਜਿਹੜੇ ਪੜ੍ਹਾਈ ਵੱਲ ਨੇ, ਉਹਨਾਂ ਲਈ ਅਸੀਂ ਲਾਇਬ੍ਰੇਰੀ ਬਣਾਈ।
ਠੀਕ ਹੈ ਜੀ।
ਵੀ ਉਹ ਇੱਕ ਜਿਨ੍ਹਾਂ ਦਾ ਮੋਟੀਵੇਸ਼ਨ ਆ ਪੜ੍ਹਾਈ, ਕੋਈ ਵਧੀਆ ਅਫਸਰ ਬਣੀਏ ਜਾਂ ਪ੍ਰੋਗਰੈਸ ਕਰੀਏ, ਤਾਂ ਉਹਨਾਂ ਲਈ ਅਸੀਂ ਨੇ ਪਹਿਲਾਂ ਲਾਇਬ੍ਰੇਰੀ ਬਣਾਈ ਕਿ ਉੱਥੇ ਫ੍ਰੀ ਆਫ ਕੋਸਟ ਤੇ ਬੁੱਕਸ ਨੇ, ਵਾਈਫਾਈ ਦਾ ਸਿਸਟਮ ਕਰਤਾ, ਕੰਪਿਊਟਰ ਨੇ।
ਠੀਕ ਹੈ। ਠੀਕ ਹੈ ਜੀ। ਇਹ ਹੋ ਚੁੱਕਿਆ ਸਾਰਾ ਕੰਮ।
ਇਹ ਹੋ ਚੁੱਕਿਆ, ਡਨ ਹੈ। ਤੇ ਉਹਦੇ ਬਾਅਦ ਵਿੱਚ ਅਸੀਂ ਦੇਖਿਆ ਵੀ ਕੁਝ ਤਾਂ ਪੜ੍ਹਾਈ ਵੱਲ ਨੇ, ਤਾਂ ਕੁਝ ਖੇਡਾਂ ਵੱਲ ਵੀ ਹੁੰਦੇ ਨੇ, ਕਿਉਂਕਿ ਪੰਜਾਬ ਦੇ ਇਹਨੂੰ ਪਹਿਲਾਂ ਸੋਨੇ ਦੀ ਚਿੜੀ ਸੀ ਕਿ ਪੰਜਾਬ ਦੇ ਖਿਡਾਰੀ ਅੱਗੇ ਜਾਣ, ਉੱਪਰ ਜਾਣ।
ਹਾਂਜੀ। ਹੂੰ ਹੂੰ
ਫਿਰ ਅਸੀਂ ਨੇ ਇੱਕ ਆਹ ਗਰਾਊਂਡ ਬਣਾ ਰਹੇ ਹਾਂ, ਤੁਹਾਡੇ ਸਾਹਮਣੇ ਹੀ ਹੈ, ਜਿਹਦੇ ਕਿ ਬਾਥਰੂਮ ਬਣ ਗਏ, ਲੈਂਟਰ ਪੈ ਗਿਆ, ਨਾਲ ਸਟੋਰ ਹੈ।
ਹਾਂ। ਤਾਂ ਗਰਾਊਂਡ ਦਿਖਾਓ ਤੁਸੀਂ ਇੱਧਰ। ਇਹ ਬਾਥਰੂਮ ਬਣ ਚੁੱਕੇ ਨੇ ਲਗਭਗ, ਲੈਂਟਰ ਦਾ ਕੰਮ ਹੋ ਗਿਆ।
ਲੈਂਟਰ ਹੋ ਗਿਆ, ਹਾਂ, ਉਹਦੇ ਬਾਅਦ 'ਚ ਰਹਿੰਦਾ ਹੈ। ਤੇ ਸਟੋਰ ਬਣਾਇਆ ਨਾਲ ਆ, ਬਾਊਂਡਰੀ ਹੋ ਰਹੀ ਹੈ ਉੱਤੇ, ਉਰੇ ਗਰਾਊਂਡ ਬਣੂਗਾ ਇਹ ਪੂਰਾ ਕੰਪਲੀਟ, ਜੋ ਕਿ I think March ਤੱਕ ਕੰਪਲੀਟ ਕਰ ਦਿੱਤਾ ਜਾਊਗਾ।
ਇਹ ਕਿੰਨਾ ਏਰੀਆ ਹੋਊਗਾ ਗਰਾਊਂਡ ਦਾ ਇਹ?
ਇਹ ਲੰਬਾਈ 450, 475 ਫੁੱਟ ਦੇ ਕਰੀਬ ਹੈ ਤੇ ਚੌੜਾਈ 200 ਦੇ, 175 ਦੇ ਲਗਭਗ।
ਤੇ ਤੁਸੀਂ ਦੇਖ ਸਕਦੇ ਹੋ ਗਰਾਊਂਡ ਪੂਰਾ ਆਪਣਾ ਵਧੀਆ ਵੱਡਾ ਗਰਾਊਂਡ ਬਣ ਕੇ ਤਿਆਰ ਹੋ ਰਿਹਾ ਰੁੜਕੀ ਪਿੰਡ ਦਾ।
ਇਹਦੇ ਪੂਰੇ ਬਾਊਂਡਰੀ ਹੈ, ਬਾਊਂਡਰੀ ਉੱਪਰ ਜਾਲੀ ਲੱਗੂਗੀ, ਲਾਈਟਾਂ ਲੱਗਣਗੀਆਂ, ਆਪਣਾ ਟਰੈਕ ਬਣੂਗਾ ਪ੍ਰੋਪਰ, ਪ੍ਰੋਪਰ ਪੇੜ ਵੀ ਲੱਗਣਗੇ ਸਾਈਡਾਂ ਤੇ, ਮਤਲਬ ਇੱਕ ਪ੍ਰੋਪਰ ਤਰੀਕੇ ਨਾਲ ਗਰਾਊਂਡ ਬਣਾਇਆ ਜਾਊਗਾ।
ਠੀਕ ਹੈ।
ਤੇ ਗਰਾਊਂਡ ਬਣਨ ਤੋਂ ਬਾਅਦ ਅਸੀਂ ਕੋਸ਼ਿਸ਼ ਕਰਾਂਗੇ ਇੱਕ ਕੋਚ ਵੀ ਦਿੱਤਾ ਜਾਵੇ ਪ੍ਰੋਪਰ।
ਬਹੁਤ ਵਧੀਆ। ਤੇ ਹੁਣ ਇੱਕ ਸਿੰਪਲ ਜਿਹੀਆਂ ਗੱਲਾਂ ਆਪਾਂ ਕਰਦੇ ਆਂ। ਕਹਿੰਦੇ ਆਪਾਂ ਇੱਕ ਪਿੰਡ ਦੇ ਵਿੱਚ ਤੁਹਾਨੂੰ ਪਿੰਡ ਨੇ ਪਿਆਰ ਦੇ ਕੇ ਸਰਪੰਚ ਬਣਾਇਆ ਤੇ ਬੰਦੇ ਸਾਰੇ ਹੀ ਤੁਹਾਡੇ ਆਪਣੇ ਹੁੰਦੇ ਨੇ, ਤੇ ਕਈ ਵਾਰ ਦੋ ਧਿਰਾਂ ਆਪਸ ਦੇ ਵਿੱਚ ਝਗੜ ਜਾਂਦੀਆਂ ਨੇ, ਤੇ ਉਹਨਾਂ ਦਾ ਮਸਲਾ ਕਿਵੇਂ ਹੱਲ ਕਰਾਉਂਦੇ ਹੋ?
ਬਿਲਕੁਲ। ਹਾਂ। ਹਾਂ।
ਪਿਆਰ ਵੀ ਬਣਾ ਕੇ ਰੱਖਣਾ ਹੁੰਦਾ ਏ, ਦੂਜੇ ਨੂੰ ਇਹ ਵੀ ਨਾ ਫੀਲ ਹੋਵੇ ਵੀ ਕਿ ਸਰਪੰਚ ਸਾਹਿਬ ਨੇ ਦੂਜੇ ਦਾ ਪੱਖ ਲੈ ਲਿਆ।
ਨਹੀਂ ਦੇਖੋ, ਨਹੀਂ, ਜਦੋਂ ਤੁਸੀਂ ਸ਼ੁਰੂਆਤ ਦੇ ਵਿੱਚ ਗੱਲ ਕਰੀ ਸੀਗੀ ਵੀ ਜਦੋਂ ਸਰਪੰਚੀ ਵਾਲੀ ਕੁਰਸੀ ਤੇ ਬਹਿ ਗਏ ਤਾਂ ਕੀ ਫੀਲ ਹੁੰਦਾ ਹੈ, ਹਨਾ?
ਹਾਂਜੀ।
ਜਦੋਂ ਉਹਦੇ ਤੇ ਬੈਠ ਹੀ ਗਏ ਤਾਂ ਉਹਦੇ ਤੇ ਇਹ ਨਹੀਂ ਹੁੰਦਾ ਵੀ ਇਹ ਆਪਣਾ, ਹਨਾ? ਜਦੋਂ ਇਹ ਵੀ ਇੱਕ ਬਹੁਤ ਵੱਡੀ ਕੁਰਸੀ ਹੈ, ਬਹੁਤ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਜਦੋਂ ਉੱਥੇ ਬੈਠੇ ਤਾਂ ਲੋਕ ਇੱਕ ਤੁਹਾਡੇ ਤੋਂ ਇਹ ਦੇਖਦੇ ਨੇ ਵੀ ਸਾਨੂੰ ਭਰੋਸਾ ਦੇਖਦੇ ਨੇ, ਭਰੋਸਾ ਮਿਲੂਗਾ, ਇਨਸਾਫ ਮਿਲੂਗਾ, ਹਨਾ, ਸਹੀ ਨੂੰ ਸਹੀ ਕਿਹਾ ਜਾਊਗਾ।
ਹੂੰ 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 ਹੂੰ
ਤਾਂ ਜਦੋਂ ਉੱਥੇ ਆਪਾਂ ਬੈਠਦੇ ਹਾਂ, ਮਤਲਬ ਇਹ ਨਹੀਂ ਹੁੰਦਾ ਵੀ ਦੋਹੇ ਧਿਰਾਂ ਨੂੰ ਖੁਸ਼ ਕਰਨਾ, ਉੱਥੇ ਜੋ ਸੱਚ ਹੈ, ਸਹੀ ਹੈ, ਉਹ ਉਹਦੇ ਵੱਲ ਹੀ ਜਾਣਾ ਚਾਹੀਦਾ ਹੈ।
ਨਾਰਾਜ਼ ਨਹੀਂ ਹੁੰਦੇ ਲੋਕ ਕਈ ਵਾਰ ਜੇ ਆਪਾਂ ਕਿਸੇ ਇੱਕ ਨੂੰ ਕੋਰੀ ਨਾ ਵੀ ਕਰਨੀ ਪੈ ਜਾਂਦੀ ਹੈ ਕਿਸੇ ਕੰਮ ਦੇ ਪਿੱਛੇ?
ਨਹੀਂ, ਨਹੀਂ, ਉਹਦੇ ਨਾਲ ਨਾਰਾਜ਼ ਨਹੀਂ ਹੁੰਦੇ। ਜੇ ਤੁਸੀਂ ਦੋਹਾਂ ਪਾਸੇ ਦੋਗਲੀ ਗੱਲ ਕਰੋਗੇ, ਫਿਰ ਦੋਨੇ ਨਾਰਾਜ਼ ਹੋਣਗੇ।
ਸਹੀ ਹੈ ਜੀ।
ਤੇ ਕੱਲ੍ਹ ਨੂੰ ਅਗਲੇ ਨੂੰ ਪਤਾ ਤਾਂ ਲੱਗਦਾ ਹੈ ਵੀ ਹਾਂ ਭਾਈ ਉਹ ਗੱਲ ਸਹੀ ਸੀਗੀ, ਸਹੀ ਨੂੰ ਸਹੀ ਕਿਹਾ।
ਚਲੋ।
ਸਮਾਂ ਦੋ ਨਾਲ ਜੁੜਨਗੇ।
ਹਾਂ, ਦੇਖੋ, ਆਪਾਂ ਕਿਸੇ ਵੀ ਆਪਾਂ ਪੋਲੀਟੀਕਲ ਪਾਰਟੀ ਨਾਲ ਜੁੜ ਕੇ ਕਿਸੇ ਨੂੰ ਉਹ ਨਹੀਂ ਕਰ ਰਹੇ, ਕਿਉਂਕਿ ਆਪਾਂ ਸਰਪੰਚ ਬਣਾਇਆ, ਬੰਦੇ ਨੂੰ ਦੇਖ ਕੇ ਬਣਾਇਆ ਜਾਂਦਾ ਪਿੰਡ ਦੇ ਨੂੰ।
ਬਿਲਕੁਲ, ਬਿਲਕੁਲ।
ਆਪਾਂ ਉਹਦੇ ਤੇ ਇੱਕ ਗੱਲਬਾਤ ਵੀ ਨਹੀਂ ਕਰਾਂਗੇ, ਕਿਸੇ ਪਾਰਟੀ ਬਾਜੀ ਦੀ ਆਪਾਂ ਗੱਲ ਵੀ ਨਹੀਂ ਕਰਨੀ ਇੱਥੇ ਅੱਜ। ਤੇ ਆਉਣ ਵਾਲੇ 5 ਸਾਲ ਦੇ ਵਿੱਚ ਤੁਸੀਂ ਆਪਣੇ ਪਿੰਡ ਦੇ ਵਿਕਾਸ ਨੂੰ ਕਿੱਥੇ ਦੇਖਦੇ ਹੋ?
ਅਸੀਂ ਵੀਰ ਜੀ ਨਾਲ ਵੀ ਗੱਲ ਕਰਦੇ ਹੁੰਦੇ ਆ ਤਾਂ ਹੋਰਾਂ ਨਾਲ ਵੀ, ਕਿ ਅਸੀਂ ਨੇ ਪੰਜ, ਹਜੇ ਮੈਨੂੰ ਲੱਗਦਾ ਸਾਲ ਹੀ ਹੋਇਆ ਹੈ, ਸਾਲ ਦੇ ਵਿੱਚ I think ਹਲਕੇ ਦੇ ਵਿੱਚ ਪਹਿਲਾ ਪਿੰਡ ਹੋਊਗਾ ਜਿੱਥੇ ਇੰਨੇ ਕੰਮ ਹੋ ਚੁੱਕੇ ਹੋਣਗੇ, ਜਾਂ ਤੁਸੀਂ ਪੁੱਛ ਵੀ ਸਕਦੇ ਹੋ, ਮੈਂ ਖੁਦ ਨਹੀਂ ਕਹਿੰਦਾ, ਲੋਕ ਦੱਸਣਗੇ।
ਸਾਲ ਹੀ ਹੋਇਆ ਜੀ, ਹਾਂ। ਮੰਨਦੇ ਜੀ ਇਹ ਗੱਲ ਨੂੰ।
ਤੇ ਉਹਦੇ ਬਾਅਦ ਵਿੱਚ ਜਿਹੜੀ ਤੁਸੀਂ 5 ਸਾਲ ਦੀ ਗੱਲ ਕਰਦੇ ਹੋ, ਇਹ ਵੀ ਸਾਡੇ ਪੰਚ ਸਾਹਿਬ ਨੇ, ਤੇ ਜਿਹੜੇ 5 ਸਾਲ ਦੀ ਗੱਲ ਕਰਦੇ ਹੋ, ਇੱਕ ਸਾਲ ਇਹੋ ਜਿਹਾ ਆ ਜਾਊਗਾ ਵੀ ਜਦੋਂ ਅਸੀਂ ਪੁੱਛਿਆ ਕਰਾਂਗੇ ਬਈ ਕੋਈ ਕੰਮ ਦੱਸ ਦਿਓ, ਤੇ ਲੋਕ ਕਹਿਣਗੇ ਵੀ ਪੂਰੀ ਹੈ।
ਸਤਿ ਸ਼੍ਰੀ ਅਕਾਲ ਜੀ। ਚਲੋ, ਜਿੱਥੇ ਤੱਕ ਅਸੀਂ ਪਿੰਡ ਦੇ ਵਿੱਚ ਚਰਚਾ ਕਰਕੇ ਦੇਖੀਏ ਤਾਂ ਲੋਕ ਆਪਾਂ 90% ਖੁਸ਼ੀ ਕਹਾਂਗੇ। ਚਲੋ 100% ਤਾਂ ਦੁਨੀਆ ਖੁਸ਼ ਬਾਬੇ ਨਾਨਕ ਤੋਂ ਵੀ ਨਹੀਂ ਹੋਈ, ਆਪਾਂ ਕਿੱਥੇ ਕਰ ਦਾਂਗੇ।
ਨਹੀਂ।
ਤੇ ਅੱਜ ਕੱਲ ਦੀ ਨਵੀਂ ਪੀੜ੍ਹੀ ਜਿਹੜੀ ਬਾਹਰਲੇ ਦੇਸ਼ਾਂ ਨੂੰ ਭੱਜ ਰਹੀ ਆ, ਉਹਨਾਂ ਬਾਰੇ ਕੋਈ ਸੰਦੇਸ਼ ਇੱਥੇ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰਦਾ, ਪੜ੍ਹਾਈ ਲਿਖਾਈ ਦਾ?
ਦੇਖੋ, ਉਹਦੇ ਲਈ ਹੀ ਕਹਿ ਰਿਹਾ ਵੀ ਤੁਹਾਨੂੰ ਵੀ ਆਪਾਂ ਨੇ ਗਰਾਊਂਡ ਬਣਾਇਆ ਹੈ ਤੇ ਲਾਇਬ੍ਰੇਰੀ ਬਣਾਈ ਹੈ। ਉਹ ਗੱਲ ਹੈ ਸਿਰਫ ਫੋਕਸ ਕਰਨ ਦੀ। ਹੁਣ ਵੈਸੇ ਤੁਸੀਂ ਵੀ ਦੇਖਿਆ ਹੋਊਗਾ, ਅੱਜ ਕੱਲ੍ਹ ਹੁਣ ਬਾਹਰੋਂ ਬਹੁਤ ਮੁੜ ਵੀ ਰਹੇ ਨੇ ਤੇ ਜਾਣ ਤੋਂ ਵੀ ਪਰਹੇਜ਼ ਕਰ ਰਹੇ ਨੇ।
ਹਾਂ, ਮੁੜ ਰਹੇ ਨੇ।
ਜਿਹੜੇ ਕਾਲਜ ਪਹਿਲਾਂ ਖਾਲੀ ਹੋ ਗਏ ਸੀਗੇ 18 19 ਦੇ ਵਿੱਚ, ਉਹ ਦੁਬਾਰਾ ਭਰਨ ਲੱਗ ਗਏ। ਆਪਾਂ ਨੂੰ ਫਤਿਹਗੜ੍ਹ ਸਾਹਿਬ ਹਲਕਾ ਪੈਂਦਾ ਹੈ, ਉੱਥੇ ਕਾਲਜ ਇੱਕ ਤਰ੍ਹਾਂ ਨਾਲ ਖਤਮ ਹੋ ਗਏ ਸੀਗੇ ਤੇ ਇੰਸਟੀਚਿਊਟ ਕਾਲਜ ਵਾਲਿਆਂ ਨੇ ਵੀ ਇੰਸਟੀਚਿਊਟ ਖੋਲ੍ਹੇ ਸੀਗੇ ਆਈਲੈਟਸ ਸੈਂਟਰ ਅੰਦਰ, ਤੇ ਹੁਣ ਦੁਬਾਰਾ ਤੋਂ ਆਈਲੈਟਸ ਸੈਂਟਰ ਬੰਦ ਹੋਣ ਲੱਗ ਗਏ, ਕਾਲਜ ਭਰਨ ਲੱਗ ਗਏ, ਤਾਂ ਫਰਕ ਤਾਂ ਹੈ।
ਹੂੰ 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 ਫਰਕ ਤਾਂ ਸਰਕਾਰ ਨੇ ਚਲੋ ਜਿੱਥੇ ਤੱਕ ਹੈ ਪਿਆ ਹੈ ਬਹੁਤ। ਤੇ ਹੋਰ ਆਪਾਂ ਗੱਲ ਕਰਾਂਗੇ ਸਿੱਖਿਆ ਦੇ ਮਿਆਰ ਨੂੰ ਆਪਾਂ ਉੱਚਾ ਚੁੱਕਣ ਲਈ ਪਿੰਡ ਦੇ ਵਿੱਚ ਕੋਈ ਨੈਕਸਟ ਆਪਾਂ ਪ੍ਰੋਜੈਕਟ ਕਰ ਰਹੇ ਹੋਈਏ, ਸਕੂਲ ਨੂੰ ਅਪਗ੍ਰੇਸ਼ਨ ਵਗੈਰਾ ਜਾਂ ਇਹ ਦਾ ਕੰਮ ਜੋ ਵੀ ਹੋ ਰਿਹਾ।
ਆਪਣਾ ਜਿਹੜਾ ਪਿੰਡ ਦਾ ਸਕੂਲ ਹੈ, ਇਹ 8ਵੀਂ ਤੱਕ ਹੈ, ਕਿਉਂਕਿ ਇਹ ਮੇਨ ਪਿੰਡ ਦਾ ਸਕੂਲ ਹੈ। ਉਹ ਹੁਣ ਸੀਐਮ ਸਾਹਿਬ ਵੀ ਆਏ ਸੀ, ਉਹਨਾਂ ਨਾਲ ਵੀ ਗੱਲ ਹੋਈ ਸੀਗੀ। ਤੇ ਇਹਨੂੰ ਆਪਾਂ ਕੋਸ਼ਿਸ਼ ਕਰਨਾ ਵੀ ਪਹਿਲਾਂ ਪਲੱਸ 10ਵੀਂ ਤੱਕ ਤੇ 10ਵੀਂ ਤੋਂ ਪਲੱਸ 2 ਤੱਕ ਕੀਤਾ ਜਾਵੇ, ਕਿਉਂਕਿ ਜਿੰਨਾ ਉੱਚਾ ਹੋਊਗਾ ਉਹਨੇ ਜਿਹੜੇ ਜਵਾਕ ਨੇ, ਗਰੀਬ ਹੁੰਦੇ ਨੇ ਕਈ ਵਾਰੀ ਜਾਂ ਕੁੜੀਆਂ ਨੇ ਵਿਚਾਰੀ, ਉਹ ਤਾਂ ਨਹੀਂ ਕਹਾਂਗੇ, ਚਲੋ ਜਿਨ੍ਹਾਂ ਤੋਂ ਨਹੀਂ ਜਾਇਆ ਜਾਂਦਾ ਜਾਂ ਕੁਝ ਮੰਨਿਆ ਮਿਆਰ ਹੁੰਦਾ ਹੈ ਅੱਜ ਕੱਲ੍ਹ ਵੀ ਨਹੀਂ ਜਾ ਸਕਦੇ ਕਿਤੇ ਬਾਹਰ, ਤਾਂ ਦੂਰ ਕਰਕੇ ਕੁਝ ਪੜ੍ਹਾਈ ਤੋਂ ਵੰਚਿਤ ਰਹਿ ਜਾਂਦੇ ਨੇ, ਤਾਂ ਉਹਨਾਂ ਨੂੰ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਵੀ ਪਿੰਡ ਦੇ ਸਕੂਲ ਵਿੱਚ ਪੜ੍ਹਨ ਤੇ ਵੱਧ ਤੋਂ ਵੱਧ ਮਿਲੇ।
ਠੀਕ ਹੈ।
ਹੁਣ ਇੱਕ ਹੋਰ ਵੀ ਚੱਲ ਰਿਹਾ ਸਿਸਟਮ, ਉਹਦੇ ਵਿੱਚ ਜਿਹੜੇ ਟੀਚਰਸ ਨੇ ਉਹਨਾਂ ਦੀ ਡਿਊਟੀ ਲੱਗੀ, ਜਿਹੜੇ ਸੈਟਰਡੇ ਸੰਡੇ ਹੁੰਦੇ ਨੇ, ਜਿਹੜੀਆਂ ਲੇਡੀਜ਼ ਵਿਚਾਰੀਆਂ ਨਹੀਂ ਪੜ੍ਹੀਆਂ ਹੋਈਆਂ, ਕੁਝ ਘੱਟ ਪੜ੍ਹੀਆਂ ਨੇ, ਉਹਨਾਂ ਨੂੰ ਵੀ ਜਾ ਕੇ ਪੜ੍ਹਾਇਆ ਜਾਂਦਾ ਹੈ ਘਰ ਘਰ ਜਾ ਕੇ।
ਠੀਕ ਹੈ। ਤੇ ਇਹ ਤਾਂ ਚਲੋ ਆਪਾਂ ਨੇ ਸਿੱਖਿਆ ਦੀ ਹੋਊਗੀ। ਇੱਕ ਪਿੰਡ ਨੂੰ ਜਿੰਨਾ ਆਪਾਂ ਤੰਦਰੁਸਤ ਵੀ ਰੱਖੀਏ ਤਾਂ ਉਹਦੇ ਬਾਰੇ ਵੀ ਆਪਾਂ ਨੂੰ ਤੁਸੀਂ ਨੈਕਸਟ ਕੋਈ ਆਪਾਂ ਚੀਜ਼ ਕਰ ਰਹੇ ਹੋਈਏ, ਪੰਚ ਸਾਹਿਬ ਤੁਸੀਂ ਵੀ ਜਾਣਨਾ ਪਾਓ, ਜਾਂ ਆਪਾਂ ਫਿਟਨੈਸ ਵਾਸਤੇ ਖਾਸ ਕਰਕੇ ਲੇਡੀਜ਼ ਦੀਆਂ ਜੋ ਪ੍ਰੋਬਲਮਸ ਨੇ, ਕਿਉਂਕਿ ਆਪਾਂ ਉਹਨਾਂ ਨੂੰ ਮਾਹੌਲ ਨਹੀਂ ਦੇ ਪਾਉਂਦੇ ਬਾਹਰਲੀਆਂ ਜਿੰਮਾਂ ਦੇ ਵਿੱਚ, ਤੇ ਹਰ ਕਿਸੇ ਨੂੰ ਆਪਾਂ ਹਰ ਪਾਸੇ ਨੂੰ ਚੰਗਾ ਵੀ ਨਹੀਂ ਕਹਿੰਦੇ, ਮਾੜਾ ਵੀ ਨਹੀਂ ਕਹਿੰਦੇ, ਤਾਂ ਆਪਾਂ ਲੇਡੀਜ਼ ਨੂੰ ਕੋਈ ਫਿਟਨੈਸ ਦਾ ਮਾਹੌਲ ਅੱਗੇ ਨੂੰ ਦੇ ਸਕੀਏ ਪਿੰਡ ਦੇ ਵਿੱਚ।
ਸਾਡੀ ਗੱਲ ਚੱਲ ਰਹੀ ਹੈ ਜੀ ਸਾਡੇ ਜਵਾਨ ਸਰਪੰਚ ਸਾਹਿਬ ਨਾਲ, ਹਰਸ਼ਦੀਪ ਜੀ ਨਾਲ, ਵੀ ਪਿੰਡ ਦੇ ਵਿੱਚ ਇੱਕ ਬਕਾਇਦਾ ਜਿਮ ਖੋਲ੍ਹਣੀ ਅਸੀਂ ਨੇ।
ਕਿਆ ਬਾਤ ਹੈ
ਵੀ ਓਨਲੀ ਲੇਡੀਜ਼ ਲਈ, ਹੈ ਨਾ। ਇੱਕ ਜੋ ਮਤਲਬ ਪਰਫੈਕਟ ਕੋਚ ਮਿਲੂ ਸਾਨੂੰ, ਡਿਮਾਂਡ ਅਸੀਂ ਰੱਖੀ ਵੀ ਹੈ। ਪੰਚਾਇਤ ਨਾਲ ਵੀ ਸਾਡੀ ਜਿਹੜੇ ਮੈਂਬਰ ਨੇ ਚੱਲ ਰਹੀ ਹੈ ਗੱਲ, ਵੀ ਜਿਹੜੀ ਪਰਫੈਕਟ ਲੇਡੀਜ਼ ਹੋਊਗੀ, ਉਹ ਉਹਨੂੰ ਜ਼ਰੂਰੀ ਨਹੀਂ ਵੀ ਇੱਕ ਸਿਹਤ ਨਾਲ ਵੀ, ਸਿਹਤ ਵੀ ਫਿਟਨੈਸ ਤੇ ਉਹਨਾਂ ਨੂੰ ਅੱਗੇ ਗਾਈਡੈਂਸ ਵੀ ਕਰੂਗੀ, ਕਿਉਂਕਿ ਆਪਾਂ ਨੂੰ ਪਤਾ ਹੈ ਜੇ ਲੇਡੀਜ਼ ਤੰਦਰੁਸਤ ਆ ਤਾਂ ਪਰਿਵਾਰ ਤੰਦਰੁਸਤ ਹੁੰਦਾ, ਸਾਡਾ ਮੰਨਣਾ ਇਹ ਹੈ।
ਸਹੀ ਹੈ।
ਠੀਕ ਹੈ ਨਾ, ਇਸ ਘਰ ਵਿੱਚ ਲੇਡੀਜ਼ ਤੰਦਰੁਸਤ ਆ, ਉਹ ਪਰਿਵਾਰ ਆਟੋਮੈਟਿਕ ਤੰਦਰੁਸਤ।
ਹੋ ਗਈ ਠੀਕ?
ਠੀਕ ਹੈ। ਹਾਂਜੀ। ਤੇ ਪਿੰਡ ਦੇ ਵਿੱਚ ਜੀ ਬਹੁਤ ਜ਼ਿਆਦਾ ਨਾ ਕਈ ਜਗ੍ਹਾ ਪਾਣੀ ਬਹੁਤ ਜ਼ਿਆਦਾ ਵੇਸਟ ਕੀਤਾ ਜਾਂਦਾ ਏ, ਇਹਦੇ ਲਈ ਵੀ ਆਪਾਂ ਨੇ ਕੋਈ ਪਾਣੀ ਦਾ ਹੀ ਆਪਾਂ ਕੋਈ ਮੈਸੇਜ ਦੇਣਾ ਚਾਹੀਏ ਆਪਾਂ ਪਿੰਡ ਦੇ ਲੋਕਾਂ ਨੂੰ ਵੀ ਘੱਟ ਤੋਂ ਘੱਟ ਪਾਣੀ ਉਹ ਕਰੀਏ, ਕਿਉਂਕਿ ਆਪਾਂ ਹਰੇਕ ਚੀਜ਼ ਨੂੰ ਮੁੱਲ ਲੈ ਲਾਂਗੇ ਜੀ, ਪਾਣੀ ਇੱਕ ਇਹੀ ਚੀਜ਼ ਹੈ ਜਿਹਦੇ ਬਿਨਾਂ ਜਿੰਦਾ ਨਹੀਂ ਰਹਿ ਸਕਦਾ ਇਨਸਾਨ।
ਉਹ ਰੁਕੀ ਤਾਂ ਨਹੀਂ? ਇਹ ਕੱਲ ਭਰਾਵਾ ਜਾ ਕੇ ਖੜਾਈ ਹੈ ਨਾ, ਜਿਵੇਂ ਬ੍ਰੇਕ ਲਾਤੇ, ਬ੍ਰੇਕ ਲਾਉਣ ਤੋਂ ਬਾਅਦ ਇਹ ਨਾ ਤਾਂ ਅੱਗੇ ਹੋਈ ਨਾ ਪਿੱਛੇ ਹੋਈ। ਕੱਲ ਅੱਛਾ ਤੁਹਾਡੇ ਤੋਂ ਉਹਦੇ ਤੋਂ
ਨਹੀਂ, ਸਹੀ ਗੱਲ ਆ ਜੀ। ਅੱਜ ਵੈਸੇ ਪਹਿਲਾਂ ਨਾਲੋਂ ਸਾਡੇ ਜਿਹੜੇ ਆਪਣੇ ਲੋਕ ਨੇ ਉਹ ਕਾਫੀ ਅਵੇਅਰ ਹੋ ਰਹੇ ਨੇ, ਕਿਉਂਕਿ ਪਹਿਲਾਂ ਹੁੰਦਾ ਸੀਗਾ ਪਾਣੀ ਜ਼ਿਆਦਾ ਵੇਸਟ ਕਰਦੇ, ਹੁਣ ਤਕਰੀਬਨ ਸਾਰੇ ਸਮਝ ਰਹੇ ਨੇ, ਕਿਉਂਕਿ ਹਰ ਇੱਕ ਜਗ੍ਹਾ ਲਾ ਲਓ, ਜੇ ਅਸੀਂ ਸੜਕਾਂ ਤੇ ਵੀ ਪਾਣੀ ਡੋਲਦੇ ਹਾਂ, ਪਾਣੀ ਦਾ ਤਾਂ ਲੋਸ ਹੈਗਾ ਹੀ ਹੈ, ਨਾਲ ਸੜਕਾਂ ਵੀ ਬਰਬਾਦ ਹੁੰਦੀਆਂ ਨੇ, ਕਿਉਂਕਿ ਟੋਏ ਟਿੱਬੇ ਉਹਦੇ ਵਿੱਚ ਪੈਣੇ, ਹੈ ਨਾ।
ਹਾਂ ਚੱਲ। ਫਿਰ ਉਹਨੇ ਮੂਹਰੇ ਪਾਣੀ ਮਾਰਤਾ ਹੋਣਾ ਇੰਜਣ ਤੇ। ਉਹ ਇਹਦੇ ਵੈਸੇ ਲਿਖਿਆ ਹੋਇਆ ਵੀ
ਜੀ।
ਤੇ ਕਾਫੀ ਅਵੇਅਰ ਨੇ, ਕਾਫੀ ਸੰਭਾਲ ਹੋ ਰਹੀ ਹੈ, ਗੌਰਮੈਂਟ ਵੱਲੋਂ ਵੀ ਉਪਰਾਲੇ ਨੇ, ਸਾਡੇ ਪਿੰਡ ਵੱਲੋਂ ਵੀ ਮਤਲਬ ਇੱਕ ਕੈਂਪ ਲੱਗਦੇ ਨੇ, ਲਾ ਰਹੇ ਹਾਂ, ਸਮਝਾਉਂਦੇ ਹਾਂ ਅਸੀਂ ਵੀ ਪਾਣੀ ਦੀ ਜੋ ਸੁਚੱਜੀ ਵਰਤੋਂ ਆ ਉਹਨੂੰ ਕੀਤਾ ਜਾਵੇ,
ਜੇ ਹੁਣ ਦੁਬਾਰਾ ਦਿੱਕਤ ਆ ਗਈ ਉਹਦੇ ਵਿੱਚ ਇੰਜਣ ਤੇ ਕਿਤੇ ਪਾਣੀ ਨਾ ਲੱਗ ਗਿਆ। ਹੁਣ ਸਾਰਾ ਕੋਡ ਕਲੀਅਰ ਨੇ? ਉਹ ਪਾਤੇ ਹੋ
ਜੀ।
ਤਾਂ ਜੋ ਕਿ ਆਪਣਾ ਪਾਣੀ ਦਾ ਜਿਹੜਾ ਬਚਾਓ ਕਰ
ਦੁਬਾਰਾ ਨਟ ਕਸੇ ਨੇ ਵੀਰੇ?
ਤੇ ਹੁਣ ਆਪਾਂ ਗੱਲ ਕਰ ਲਈਏ ਜੀ ਖੇਤੀਬਾੜੀ ਦੇ ਬਾਰੇ। ਖੇਤੀਬਾੜੀ ਸਰਕਲ ਦੇ ਵਿੱਚ ਲੋਕ ਪੁਰਾਣੇ ਫਸਲੀ ਚੱਕਰ ਦੇ ਵਿੱਚ ਫਸੇ ਹੋਏ ਨੇ। ਆਪਾਂ ਉਹਨਾਂ ਨੂੰ ਕਿਸੇ ਤਰੀਕੇ ਪਿੰਡ ਦੇ ਵਿੱਚ ਕੋਈ ਕੈਂਪ ਲਗਾ ਕੇ ਸਰਕਾਰ ਵਜੋਂ ਜਾਂ ਕੋਈ ਹੋਰ ਯੂਨੀਵਰਸਿਟੀ ਵਜੋਂ ਉਹਨਾਂ ਨੂੰ ਨਵੇਂ ਕ੍ਰੌਪ ਰੋਟੇਸ਼ਨ ਬਾਰੇ ਜਾਣਕਾਰੀ ਦਿੱਤੀ ਜਾਵੇ, ਤਾਂ ਜੋ ਬਾਹਰ ਨੂੰ ਜਾਂਦੇ ਲੋਕ ਰੁਕਣ, ਤਾਂ ਇੱਥੇ ਰਹਿ ਕੇ ਵੀ ਬਹੁਤ ਕੰਮ ਨੇ ਜਿਹੜੇ ਖੇਤੀਬਾੜੀ ਦੇ ਵੀ ਅੱਜ ਕੱਲ੍ਹ ਨਵੀਆਂ ਤਕਨੀਕਾਂ ਆ ਗਈਆਂ, ਤੇ ਉਹਦੇ ਬਾਰੇ ਵੀ ਹੋ ਜਾਵੇ ਕੋਈ ਚਰਚਾ।
ਠੀਕ ਹੈ ਵੀਰੇ।
ਨਹੀਂ ਨਹੀਂ, ਸਹੀ ਗੱਲ ਆ ਜੀ। ਤਕਰੀਬਨ ਅਸੀਂ ਲਗਭਗ 2 ਕੈਂਪ ਲਵਾ ਚੁੱਕੇ ਹਾਂ, ਠੀਕ ਹੈ ਨਾ, ਆਪਣੇ ਸਰਪੰਚ ਸਾਹਿਬ ਨਾਲ ਰਲ ਕੇ।
ਠੀਕ ਹੈ ਜੀ।
ਤੇ ਫਿਰ ਵੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਕਹਿ ਰਹੇ ਹਾਂ, ਕਿਉਂਕਿ ਤਕਰੀਬਨ ਅਸੀਂ ਦੇਖ ਰਹੇ ਹਾਂ ਜਿਹੜਾ ਜ਼ਿਮੀਂਦਾਰਾਂ ਕੋਲ ਜ਼ਮੀਨ ਆ, ਕਿਸਾਨ ਕੋਲ ਜ਼ਮੀਨ ਆ,
ਕਢਾ ਦਿਓ। ਠੀਕ ਹੈ ਬਈ, ਇਹਦੀ ਕਰਾ ਲਿਓ
ਹੂੰ।
ਉਹਨਾਂ ਕੋਲ ਹੁੰਦੇ ਹੋਏ ਵੀ ਉਹ ਕਰਜ਼ਾਈ ਨੇ।
ਕਰਦੀ
ਜੀ।
ਰੀਜ਼ਨ ਇਹੀ ਆ, ਉਹ ਦੋ ਫਸਲਾਂ ਦੇ ਚੱਕਰ ਚੋਂ ਨਹੀਂ ਨਿਕਲ ਰਹੇ, ਠੀਕ ਹੈ ਨਾ।
ਨਹੀਂ, ਉਹ ਹਜੇ ਤਾਂ ਨਹੀਂ ਕਰਾਉਣੇ, ਇਹ ਪਹਿਲਾਂ ਦੇਖ ਤਾਂ ਲਈਏ ਇੱਕ ਦੋ ਦਿਨ।
ਪਰ ਕਈ ਕਿਸਾਨ ਇਹੋ ਜਿਹੇ ਹੈਗੇ ਨੇ ਜਿਹੜੇ ਕਿ ਇਸ ਚੀਜ਼ ਆਪਣਾ ਚੱਕਰ ਤੋਂ ਬਾਹਰ ਹੋ ਗਏ ਨੇ ਤੇ ਅੱਜ ਦੇ ਟਾਈਮ ਦੇ ਵਿੱਚ ਉਹ ਆਪਣਾ ਤੰਦਰੁਸਤ ਵੀ ਨੇ ਤੇ ਇੱਕ ਆਰਥਿਕ ਪੱਖੋਂ ਵੀ ਪੱਕੇ ਹੋ ਰਹੇ ਨੇ।
ਨਹੀਂ ਹਲੇ ਅਸੀਂ ਸੈਟੀਸਫਾਈ ਤਾਂ ਹੀ ਹੋਵਾਂ ਜੇ ਕੱਲ੍ਹ ਨੂੰ ਫੇਰ ਬੰਦ ਹੋ ਗਈ ਸਾਡੀ ਤਿੰਨ। ਹਾਂ, ਦੋ ਕੁ ਦਿਨ ਚਲਾ ਕੇ ਫੇਰ ਕਰਾਂਗੇ। ਆ ਜੀ ਲੈ ਕੇ।
ਤੇ ਮੇਰੀ ਵੀ ਇਹੀ ਰਿਕੁਐਸਟ ਹੈ ਵੀ ਤਕਰੀਬਨ ਚਲੋ ਇਹ ਨਹੀਂ ਕਹਿੰਦੇ ਵੀ ਨਾ ਲਾਓ, ਇਹ ਵੀ ਜ਼ਰੂਰੀ ਨੇ, ਪਰ ਕੁਛ ਡਿਵਾਈਡ ਕਰ ਲਓ ਵੀ ਇੰਨਾ ਹਿੱਸਾ ਅਸੀਂ ਸਬਜ਼ੀਆਂ ਭਾਜੀਆਂ ਜਾਂ ਦਾਲਾਂ ਜਾਂ ਕੋਈ ਹੋਰ, ਠੀਕ ਹੈ ਨਾ, ਲਾਓ, ਜਿਹੜਾ ਕਿ ਆਪਾਂ ਨੂੰ ਜ਼ਿਮੀਂਦਾਰਾ ਤਬਕਾ ਇਹਨੂੰ ਫਾਇਦਾ ਹੋਵੇ।
ਹੈਲੋ, ਕਰਤਾ ਕਰਤਾ। ਹੈਲੋ, ਆ ਗਈ ਰੈਡੀ, ਆ ਗਈ, ਉਹਦੇ ਤੋਂ ਆ ਗਏ। ਖੁੱਲ੍ਹਾ ਹੀ ਹੈ, ਖੁੱਲ੍ਹਾ ਹੀ ਹੈ ਹਰਮੀਤ ਬੈਠ।
ਤੇ ਸੋ ਕਈ ਜਵਾਨ ਨੇ ਜਿਹੜੇ, ਚਲੋ ਪੁਰਾਣੇ ਤਾਂ ਨਹੀਂ ਮੈਂ ਕਹਿ ਸਕਦਾ ਕੋਈ ਹੋਣਗੇ, ਪਰ ਜਿਹੜੇ ਜਵਾਨ ਕਿਸਾਨਾਂ ਦੇ ਬੇਟੇ ਨੇ ਉਹ ਬਹੁਤ ਮਿਹਨਤ ਕਰ ਰਹੇ ਨੇ ਅਤੇ ਉਹ ਕਰ ਵੀ ਰਹੇ ਨੇ, ਇਸ ਚੱਕਰ ਤੋਂ ਬਾਹਰ ਜਾ ਰਹੇ ਨੇ।
ਹੂੰ। ਹੂੰ।
ਐਗਜ਼ਾਮਪਲ ਸਾਡੇ ਪਿੰਡ ਦੇ ਵਿੱਚ ਹੀ 5-6 ਹੈਗੇ ਨੇ ਮੁੰਡੇ ਜਿਹੜੇ ਸਬਜ਼ੀਆਂ ਭਾਜੀਆਂ ਦਾ ਕੰਮ ਬੀਜਦੇ ਨੇ, ਅੱਗੇ ਸੇਲ ਕਰਦੇ ਨੇ ਤੇ ਪ੍ਰੋਫਿਟ 'ਚ ਵਧੀਆ ਨੇ।
ਠੀਕ ਹੈ।
ਤੇ ਸਹਿਕਾਰੀ ਧੰਦਿਆਂ ਵੱਲ ਨੂੰ ਲੋਕ ਜਿਹੜੇ ਮੈਂ ਕਿਹਾ ਆਪਾਂ ਕਹਿ ਦਈਏ ਜਿਹੜੇ ਪਿੰਡ ਆਪਾਂ ਕੰਮ ਕਾਰ ਮੇਨ ਕਰਦੇ ਕਰਦੇ ਨਾਲ ਸਹਿਕਾਰੀ ਦੂਏ ਛੋਟੇ ਧੰਦੇ ਕਰਦੇ ਰਹੀਏ, ਉਹਨਾਂ ਬਾਰੇ ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਜਿਵੇਂ ਕਿ ਬੱਕਰੀ ਪਾਲਣ ਦਾ ਹੋ ਗਿਆ ਨਾਲ ਤੇ ਡੇਅਰੀ ਫਾਰਮਿੰਗ ਦਾ ਹੋ ਗਿਆ ਨਾਲ, ਕਿਉਂਕਿ ਇਹਨਾਂ ਧੰਦਿਆਂ ਦੇ ਵਿੱਚ ਇਨਕਮ ਬਹੁਤ ਵਧੀਆ ਤੇ ਪਿੰਡ ਇਹਦੇ ਬਾਰੇ ਕੋਈ ਨੌਲੇਜ ਦਿੱਤੀ ਜਾਵੇ ਲੋਕਾਂ ਨੂੰ।
ਹਾਂਜੀ ਹਾਂ, ਜ਼ਰੂਰ, ਸਹੀ ਗੱਲ ਆ ਤੁਹਾਡੀ। ਕਿਉਂ ਤਕਰੀਬਨ ਛੋਟੇ ਅੱਜ ਦਾ ਟਾਈਮ ਜਿਹੜਾ ਹੈਗਾ ਛੋਟੇ ਧੰਦਿਆਂ ਦੇ ਵਿੱਚ ਪ੍ਰੋਫਿਟ ਬਹੁਤ ਹੈ।
ਹਾਂਜੀ।
ਆਪਾਂ ਇੱਕ ਨਾਮ ਦਾ ਆ ਜਾਂਦਾ ਵੀ ਛੋਟਾ ਧੰਦਾ ਪਰ ਪ੍ਰੋਫਿਟ ਹੁੰਦਾ। ਕੈਂਪ ਲਾ ਰਹੇ ਹਾਂ, ਕੁਝ ਹੋਰ ਕੈਂਪ ਲਾਵਾਂਗੇ ਅਸੀਂ ਵੀ ਜੋ ਛੋਟੇ ਆਪਣੇ ਸਮਾਲ ਕੰਮ ਨੇ, ਹੈ ਨਾ, ਇੰਡਸਟਰੀ ਹੈ, ਉਹਦੇ ਬਾਰੇ ਵੀ ਹਰ ਇੱਕ ਬੰਦਾ ਉਹ ਤੇ ਸਾਡੀ ਜਿਹੜੀ ਸਰਕਾਰ ਹੈ ਉਹ ਵੀ ਉਪਰਾਲੇ ਕਰ ਰਹੀ ਹੈ। 2-3 ਦਿਨ ਹੋਏ ਨੇ ਸਾਡੇ ਮਾਨਯੋਗ ਭਗਵੰਤ ਸਿੰਘ ਮਾਨ ਜੀ ਨੇ ਪਰਮਿਟ ਵੰਡੇ ਨੇ ਜਿਹਨਾਂ ਦੇ ਮਿੰਨੀ ਬੱਸਾਂ ਦੇ ਸੀਗੇ ਜਾਂ ਬੱਸਾਂ ਦੇ ਵੀ ਆਪਣਾ ਜੋ ਸੈਲਫ ਕੰਮ ਆ। ਬਾਕੀ ਸਰਕਾਰ ਵੀ ਵਧੀਆ ਹੈਲਪ ਕਰ ਰਹੀ ਹੈ ਵੀ ਬੱਚਾ ਜੋ ਵੀ ਸਕਿੱਲ ਹੈ ਜਿਹਦੇ ਕੋਲ ਹੈ ਨਾ, ਉਹ ਆਪਣਾ ਕਰੇ, ਕੰਮ ਕਰੇ। ਸਰਕਾਰ ਮਿਹਨਤ ਕਰਦੀ ਹੈ ਤੇ ਪੰਚਾਇਤ ਵੱਲੋਂ ਵੀ ਅਸੀਂ ਉਹ ਕਰ ਰਹੇ ਹਾਂ ਵੀ ਜੇ ਸਾਡੀ ਕੋਈ ਹੈਲਪ ਦੀ ਲੋੜ ਹੋਊਗੀ ਅਸੀਂ ਕਰਾਂਗੇ। ਕੰਮ ਆਪਣਾ ਆਪ ਕਰੋ, ਹੈ ਨਾ।
ਸਹੀ ਹੈ ਜੀ।
ਵਧੀਆ ਗੱਲ ਹੈ।
ਲੇਡੀਜ਼ ਵਾਸਤੇ ਵੀ ਬਣਾਏ ਗਏ ਨੇ ਉਹਦੇ, ਹੁਣ ਉਰੇ BDPO office ਦੇ ਵਿੱਚ ਚੱਲ ਰਹੇ ਨੇ, ਜਿਵੇਂ ਕਿ ਕਿਸੇ ਨੂੰ ਬੁਣਾਈ ਦਾ ਆਉਂਦਾ ਹੈ, ਸੂਟਾਂ ਦਾ ਆਉਂਦਾ ਹੈ, ਜਾਂ ਕੋਈ ਪੈਕਟ ਬਣਾਉਣੇ ਨੇ ਜਾਂ ਕੁਝ ਵੀ, ਉਹ ਉੱਥੇ ਜਾ ਕੇ ਉਹਨਾਂ ਨਾਲ ਕੰਟੈਕਟ ਕਰਕੇ ਆਪਣੇ ਖੋਲ੍ਹ ਸਕਦੇ ਨੇ ਸੈਂਟਰ।
ਠੀਕ ਹੈ।
ਉਹ ਸਾਰਾ ਦਾ ਸਾਰਾ ਖਰਚਾ ਸਰਕਾਰ ਵੱਲੋਂ ਉਹਨਾਂ ਨੂੰ ਦਿੱਤਾ ਜਾਂਦਾ ਹੈ।
ਠੀਕ ਹੈ ਜੀ।
ਤੇ ਉਹਦੇ ਵਿੱਚ ਜਿਹੜੇ ਉਹਨਾਂ ਦੀ ਯੂਜ਼ ਹੁੰਦੇ ਉੱਥੇ ਉਹ ਦੇ ਸਕਦੇ ਨੇ ਉਹਨਾਂ ਨੂੰ ਅੱਗੇ।
ਠੀਕ ਹੈ। ਤੇ ਕੁਝ ਕੰਮਾਂ ਦੀ ਹਾਈਲਾਈਟਸ ਹੋ ਜਾਵੇ ਜਿਹੜੇ ਜਿਹੜੇ ਆਪਾਂ ਹੁਣ ਤੱਕ ਕਰ ਚੁੱਕੇ ਹਾਂ ਇੱਕ ਸਾਲ ਦੇ ਵਿੱਚ, ਜੋ ਡਨ ਨੇ।
ਦੇਖੋ, ਇਹਦੇ ਵਿੱਚ ਸ਼ੁਰੂ ਤੋਂ ਤਾਂ ਲਾ ਲਓ ਇਹੀ ਲਾਇਬ੍ਰੇਰੀ ਲਾ ਲਓ ਇੱਕ ਤਾਂ।
ਲਾਇਬ੍ਰੇਰੀ ਹੋ ਗਈ।
ਉਹਦੇ ਬਾਅਦ ਚੋਂ ਡਿਸਪੈਂਸਰੀ ਦੇ ਵਿੱਚ ਸਾਡੇ ਕਾਫੀ ਕੰਮ ਹੋਣ ਵਾਲੇ ਸੀਗੇ।
ਠੀਕ ਹੈ।
ਉਹਦੇ ਫਲੋਰਿੰਗ ਵਗੈਰਾ ਸਾਰੀ ਕੱਚੀ ਸੀਗੀ, ਅੰਦਰ ਬਿਜਲੀ ਦਾ ਨਹੀਂ ਸੀਗਾ ਸਿਸਟਮ, ਇਨਵਰਟਰ ਵਗੈਰਾ ਉਹ ਵੀ ਸਾਰੇ ਅਸੀਂ ਕੰਪਲੀਟ ਕਰਤੇ।
ਠੀਕ ਹੈ।
ਉਹਦੇ ਵਿੱਚ ਸਾਡੇ ਦੋ ਕੱਚੇ ਰਸਤੇ ਜਿਹੜੇ 18-18, 20-20 ਸਾਲ ਤੋਂ ਪਏ ਸੀਗੇ, ਉੱਥੇ ਕਬਾੜ ਜੰਮਿਆ ਪਿਆ ਸੀਗਾ, ਉਹ ਬਣਾਤੇ। ਸਕੂਲ ਸੀਗਾ ਉਰੇ ਬਸਤੀ ਦੇ ਵਿੱਚ, ਉਹਦੇ ਅੰਦਰ ਟਰੈਕ ਬਣਾਤਾ, ਬੈਡਮਿੰਟਨ ਕੋਰਟ ਬਣਾਤਾ।
ਠੀਕ ਹੈ।
ਪਿੰਡ ਦਾ ਸਕੂਲ ਸੀਗਾ, ਉਹਦੇ ਵਿੱਚ ਇੱਕ ਬਿਲਡਿੰਗ ਬਣਾਈ ਜਾ ਰਹੀ ਹੈ, ਬਣ ਗਈ ਉਹ ਵੀ, ਥੋੜ੍ਹੀ ਰਹਿ ਗਈ ਕੰਪਲੀਟ ਹੋਣ ਤੋਂ। ਉਹ ਕੰਪਿਊਟਰ ਸੈਂਟਰ ਬਣਾ ਕੇ ਦਿੱਤਾ ਉਹਨੂੰ ਪਿੰਡ ਵਾਲੇ ਸਕੂਲ ਦੇ ਵਿੱਚ ਪੂਰਾ ਕੰਪਲੀਟ। ਉਹ 'ਚ ਪਿੰਡ ਦੇ ਸਾਰੇ ਆਲੇ ਦੁਆਲੇ ਰੂੜੀਆਂ ਕਹਿ ਲਓ ਪਿੰਡਾਂ ਦੇ ਵਿੱਚ ਕਹਿੰਦੇ ਆ, ਕਿਉਂਕਿ ਉੱਥੇ ਜਿਨ੍ਹਾਂ ਦੇ ਮਕਾਨ ਸੀਗੇ ਰੋਡ ਤੇ ਸੀਗੇ ਫਿਰਨੀ ਤੇ, ਉਹ ਉੜ ਉੜ ਕੇ ਸਾਰਾ ਗੰਦ ਉਹਨਾਂ ਦੇ ਅੰਦਰ ਜਾਂਦਾ ਸੀਗਾ ਜਾਂ ਰੋਡ ਤੇ ਆ ਜਾਂਦਾ ਸੀਗਾ। ਉਹ ਸਾਰੀ ਉੱਥੇ ਟੋਟਲੀ ਕੰਧ ਕਰਤੀ।
ਠੀਕ ਹੈ।
ਤੇ ਉਹਦੇ ਵਿੱਚ ਕੰਧ ਕਰਨ ਤੋਂ ਬਾਅਦ ਉੱਥੇ ਸਾਰੀ ਫਿਰਨੀ ਜਿਹੜੀ ਸਾਡੀ ਕੱਚੀ ਸੀਗੀ ਉਹ ਵੀ ਸਾਰੀ ਇੰਟਰਲੌਕ ਟਾਈਲਾਂ ਨਾਲ ਪੱਕੀ ਕਰਤੀ। ਉਹਦੇ ਵਿੱਚ ਪਿੰਡ ਵਿੱਚ ਜਾਂ ਬਸਤੀ ਦੇ ਵਿੱਚ ਸਾਡੇ ਦੋ ਪੈਂਦੇ ਨੇ ਏਰੀਏ, ਇਹਨਾਂ ਵਿੱਚ ਜਿਹੜੇ ਹੁਣ ਹਨੇਰਾ ਹੁੰਦਾ ਸੀਗਾ ਚਲੋ ਉੱਥੇ ਲਾਈਟਾਂ ਲਾ ਦਿੱਤੀਆਂ ਗਈਆਂ ਨੇ।
ਠੀਕ ਹੈ।
ਉਹਦੇ ਬਾਅਦ ਵਿੱਚ ਜਿਹੜੇ ਆਪਣੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਗਰੀਬ ਪਰਿਵਾਰ ਲਾ ਲਓ ਜਾਂ ਪਾਣੀ ਦੀ ਬਹੁਤ ਕਮੀ ਸੀਗੀ, ਉੱਥੇ ਉਹਨਾਂ ਨੂੰ ਪਰਸਨਲ ਪੰਜ ਪੰਜ ਛੇ ਛੇ ਘਰਾਂ ਨੂੰ ਪਾਣੀ ਦੇ ਬੋਰ ਕਰਕੇ ਦਿੱਤੇ।
ਸਾਂਝਾ ਬੋਰ ਕਰਾ ਦਿਓ ਤੁਸੀਂ।
ਸਾਂਝੇ ਬੋਰ ਕਰਾਤੇ ਵੀ ਤਾਂ ਕਰਕੇ ਪਾਣੀ ਦੀ ਕੋਈ ਕਿੱਲਤ ਨਾ ਆਵੇ, ਕਿਉਂਕਿ ਸਭ ਤੋਂ ਜ਼ਰੂਰੀ ਪਾਣੀ ਹੈ। ਪਾਣੀ ਬਿਨਾਂ ਜੀਵਨ ਨਹੀਂ, ਜਿਵੇਂ ਜਲ ਬਿਨਾਂ ਜੀਵਨ ਕਹਿੰਦੇ ਨੇ। ਤਾਂ ਉਹਨਾਂ ਨੂੰ ਪਰਸਨਲ ਪੰਜ ਪੰਜ ਸਾਂਝੇ ਬੋਰ ਕਰਾ ਕੇ ਦਿੱਤੇ ਵੀ ਉਹ ਉੱਥੇ ਯੂਜ਼ ਕਰ ਸਕਦੇ ਨੇ। ਉਹ ਤੋਂ ਬਿਨਾਂ ਵੀ ਹੋਰ ਜਿਵੇਂ ਧਰਮਸ਼ਾਲਾ ਵਗੈਰਾ ਉਹਨਾਂ ਲਈ ਵੀ ਕੰਮ ਕੀਤੇ ਗਏ ਨੇ।
ਤੇ ਚੈਲੰਜਸ ਜਿਹੜੇ ਫੇਸ ਕਰਦੇ ਹੋ ਤੁਸੀਂ ਆਪਣੀ ਕੰਮਕਾਰ ਕਰਨ ਦੇ ਵਿੱਚ?
ਦੇਖੋ ਜੀ, ਰਸਤਾ ਹੀ ਲਾ ਲਓ ਕੋਈ ਸਮੂਥ ਚੱਲਦਾ ਹੈ ਤਾਂ ਬੰਦੇ ਨੂੰ ਨੀਂਦ ਆਉਣ ਲੱਗ ਜਾਂਦੀ ਹੈ, ਤਾਂ ਜੇ ਉੱਚੇ ਨੀਵੇਂ ਟੇਢੇ ਪੱਧਰੇ ਰਸਤੇ ਆਉਣਗੇ ਤਾਂ ਸਵਾਦ ਵੀ ਉੱਤੀ ਹੈ।
ਚਲੋ ਬਹੁਤ ਵਧੀਆ, ਤੁਹਾਡੀ ਪੋਜ਼ਿਟਿਵਿਟੀ ਤੋਂ ਵਧੀਆ ਲੱਗਿਆ, ਤੁਸੀਂ ਸੰਘਰਸ਼ ਕਰਦੇ ਹੀ ਅੱਗੇ ਵਧ ਰਹੇ ਹੋ, ਬਹੁਤ ਵਧੀਆ ਗੱਲ ਆ। ਪਿੰਡ ਦੇ ਵਿੱਚ ਕੰਮ ਵੀ ਬਹੁਤ ਵਧੀਆ ਹੋ ਰਹੇ ਨੇ।
ਚੈਲੰਜ ਲਾਈਫ ਹੈ, ਚੈਲੰਜ ਕੰਮ ਹੈ ਜੀ, ਚੈਲੰਜ ਨਹੀਂ ਹੋਊਗਾ ਤਾਂ ਫਿਰ ਫਾਇਦਾ ਕੀ ਹੈ ਕੰਮ ਦਾ?
ਸਹੀ ਹੈ ਜੀ। ਚਲੋ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਤਾਂ ਇਹ ਸੀਗੇ ਜੀ ਸਾਡੇ ਰੁੜਕੀ ਪਿੰਡ ਦੇ ਸਰਪੰਚ ਸਾਹਿਬ ਹਰਸ਼ਦੀਪ ਸ਼ਰਮਾ ਜੀ, ਤੇ ਤੁਹਾਨੂੰ ਮਿਲ ਕੇ ਇਦਾਂ ਹੀ ਲੱਗੇ ਕਿ ਆਉਣ ਵਾਲੇ 5 ਸਾਲ ਦੇ ਵਿੱਚ ਪਿੰਡ ਦਾ ਵਿਕਾਸ ਬਹੁਤ ਵਧੀਆ ਤਰਜੀਹ ਤੇ ਜਾਊਗਾ।
ਆਪਾਂ ਦੁਬਾਰਾ ਮਿਲਾਂਗੇ ਜਦੋਂ ਫਿਰ ਪੂਰੇ ਹੋ ਕੇ 5 ਸਾਲ ਤੋਂ ਬਾਅਦ, ਫਿਰ ਨਾਲੇ ਮੈਂ ਪੁੱਛੂੰਗਾ, ਤੁਸੀਂ ਪਿੰਡ ਵਾਲੇ ਤੋਂ ਪੁੱਛੋ, ਮੇਰੇ ਤੋਂ ਵੀ ਕਿਉਂ ਪੁੱਛਣਾ ਹੈ, ਸੋ ਮੇਰੇ ਤੋਂ ਬਾਅਦ ਤੁਸੀਂ ਪਿੰਡ ਵਾਲਿਆਂ ਕੋਲ ਜਾਇਓ ਵੀ ਹਾਂ ਦੱਸੋ ਕੋਈ ਕੰਮ ਰਹਿੰਦਾ ਹੈ ਜਾਂ ਬਾਕੀ ਪੈਂਡਿੰਗ ਹੈਗਾ ਕਿ ਨਹੀਂ।
ਹੋਪ ਸੋ। ਬਹੁਤ ਵਧੀਆ ਜੀ। ਤੁਸੀਂ ਕੋਈ ਆਖਰੀ ਮੈਸੇਜ ਦੇਣਾ ਚਾਹੋ ਆਪਣੇ ਸਰੋਤਿਆਂ ਨੂੰ ਜੀ?
ਬਸ ਮੈਸੇਜ ਸਰੋਤਿਆਂ ਨੂੰ ਇਹੀ ਆ ਵੀ ਆਪਣਾ ਕੰਮ ਲਗਨ ਨਾਲ, ਠੀਕ ਹੈ ਨਾ, ਨਸ਼ੇ ਪੱਤਿਆਂ ਤੋਂ ਦੂਰ ਰਹੋ, ਕਿਉਂਕਿ ਤੰਦਰੁਸਤੀ ਹੀ ਜਿਹੜੀ ਲਾਈਫ ਆ ਉਹੀ ਵਧੀਆ ਹੁੰਦੀ ਹੈ। ਤੇ ਬਾਕੀ ਤੁਹਾਨੂੰ ਰਿਕੁਐਸਟ ਹੈ, ਜੋ ਵੀ ਤੁਸੀਂ ਘੁੰਮਦੇ ਫਿਰਦੇ ਹੋ ਹੈ ਨਾ, ਜੋ ਵੀ ਬਾਹਰਲੇ ਪਿੰਡਾਂ 'ਚ ਕੋਈ ਖਾਸ ਕੰਮ ਹੁੰਦਾ ਰੁੜਕੀ 'ਚ ਨਹੀਂ ਹੋ ਰਿਹਾ, ਸਾਨੂੰ ਦੱਸੋ, ਅਸੀਂ ਉਸ ਨੂੰ ਤਰਜੀਹ ਦੇਵਾਂਗੇ, ਕਿਉਂਕਿ ਪੰਚਾਇਤ ਸਰਪੰਚ ਜਾਂ ਪੰਚਾਇਤ ਪੰਚ ਕੋਈ ਕੰਮ ਨਹੀਂ ਮਤਲਬ ਹੁੰਦਾ ਦੂਸਰਿਆਂ ਦੀ ਉਹ ਤੋਂ, ਹੈ ਨਾ। ਕਈ ਵਾਰੀ ਅਸੀਂ ਕੰਮ ਕਰ ਦਿੰਦੇ ਹਾਂ ਪਰ ਸਾਡੇ ਮਾਈਂਡ 'ਚ ਨਾ ਪਤਾ ਲੱਗੇ, ਤੁਹਾਡੇ ਵਰਗੇ ਵੀਰਾਂ ਦੀ ਸਲਾਹ ਜ਼ਰੂਰ ਸੁਣੇਗੇ, ਦੱਸਿਓ ਤਾਂ ਅਸੀਂ ਉਹ ਕੰਮ ਨੂੰ ਅੱਗੇ ਕਰਾਂਗੇ। ਕੁਝ ਰਹਿ ਜਾਂਦੇ ਨੇ, ਅਸੀਂ ਪਿੰਡ ਵਾਲਿਆਂ ਨੂੰ ਵੀ ਕਿਹਾ ਵਾ ਵੀ ਜਵਾਨ ਆ ਮੁੰਡਾ ਸਾਡਾ ਸਰਪੰਚ ਸਾਹਿਬ, ਕੁਝ ਰਹਿ ਜਾਂਦਾ ਜ਼ਰੂਰ ਸਾਡੇ ਵੱਲੋਂ 100% ਹੋਊਗਾ। ਜਿਵੇਂ ਪਹਿਲਾਂ ਹੀ ਸਰਪੰਚ ਸਾਹਿਬ ਨੇ ਕਿਹਾ ਵੀ ਅਸੀਂ ਪੁੱਛਾਂਗੇ ਕੰਮ ਤੇ ਲੋਕ ਕਹਿਣਗੇ ਬਸ ਹੋ ਗਏ ਕੰਮ, ਸਾਡਾ ਟਾਰਗੇਟ ਇਹੀ ਹੈ।
ਬਸ ਤਾਂ ਅਸੀਂ ਆਪਣਾ ਛੋਟਾ ਭਾਈ ਵੀ ਕਹਾਂਗੇ ਇਹਨੂੰ, ਛੋਟੇ ਹੁੰਦੇ ਇਕੱਠੇ ਪੜ੍ਹਦੇ ਜਾਂਦੇ ਰਹੇ ਹਾਂ, ਤਾਂ ਅੱਜ ਬਹੁਤ ਖੁਸ਼ੀ ਹੈ ਸਾਡਾ ਛੋਟਾ ਭਾਈ ਆਹ ਅਹੁਦੇ ਤੇ ਪਹੁੰਚਿਆ। ਅਸੀਂ ਹੁੰਮ ਹੁਮਾ ਕੇ ਪਹਿਲਾਂ ਵੀ ਸਾਥ ਦਿੱਤਾ ਸੀਗਾ ਤੇ ਅੱਗੇ ਨੂੰ ਵੀ ਸਾਥ ਹੈ। ਤੇ ਤੁਸੀਂ ਕੋਈ ਲਾਸਟ ਮੈਸੇਜ ਦੇਣਾ ਚਾਹੋ ਤਾਂ ਆਪਾਂ ਸੀ ਆਫ ਕਰੀਏ।
ਇਹੀ ਕਹੂੰਗਾ ਕਿ ਹੁਣ ਇਲੈਕਸ਼ਨ ਵੀ ਹੋਈ ਸੀਗੀ, ਤਾਂ ਜਦੋਂ ਚਲੋ ਸਟਾਰਟਿੰਗ ਦੇ ਵਿੱਚ ਸਰਪੰਚ ਦੀ ਇਲੈਕਸ਼ਨ ਹੋਈ ਤੇ ਉਦੋਂ ਤਾਂ ਮੈਂ ਕਿਹਾ ਤਾ ਵੀ ਮੈਨੂੰ ਮੌਕਾ ਦਿਓ। ਹੁਣ ਇਲੈਕਸ਼ਨ ਸੀਗੀ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਦੀ, ਹੁਣ ਮੈਂ ਲੋਕਾਂ ਨੂੰ ਇਹ ਨਹੀਂ ਕਿਹਾ ਕਿ ਮੈਨੂੰ ਮੌਕਾ ਦਿਓ ਜਾਂ ਮੈਨੂੰ ਵੋਟ ਪਾਓ, ਮੈਂ ਕਿਹਾ ਜੇ ਵਿਕਾਸ ਕਰਿਆ ਕੰਮ ਕਰਿਆ ਤਾਂ ਵੋਟ ਪਾਇਓ। ਤੇ ਸੱਚ ਮੰਨਿਓ ਤੁਹਾਨੂੰ ਤਾਂ ਵੈਸੇ ਪਤਾ ਹੀ ਹੈ ਕਿ ਪਹਿਲਾਂ ਨਾਲੋਂ 150 ਗੁਣਾ ਵੋਟ ਵੱਧ ਕੇ ਪਾਈ ਹੈ ਲੋਕਾਂ ਨੇ।
ਕਿਆ ਬਾਤ ਹੈ।
ਸਿਰਫ ਇਹੀ ਕਿਹਾ ਵੀ ਵਿਕਾਸ ਨੂੰ ਵੋਟ ਪਾਇਓ, ਕੰਮ ਜੇ ਹੋਏ ਨੇ ਤਾਂ ਪਾਇਓ, ਨਹੀਂ ਨਾ ਪਾਇਓ। ਅੱਗੇ ਵੀ ਇਹੀ ਹੋਊਗਾ ਵੀ ਜੇ ਵਿਕਾਸ ਹੋਇਆ ਤਾਂ ਸਾਥ ਦਿਓ, ਨਹੀਂ ਨਾ।
ਬਹੁਤ thank you ਜੀ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮੇਂ ਤੋਂ ਸਮਾਂ ਦਿੱਤਾ ਸਾਨੂੰ। Thank you ਪੰਚ ਸਾਹਿਬ ਤੁਹਾਡਾ ਵੀ ਬਹੁਤ ਬਹੁਤ। ਤੇ ਇਹ ਸੀਗਾ ਜੀ ਅੱਜ ਦਾ podcast ਸਰਪੰਚੀ ਪਿੰਡ ਦੀ। ਹੁਣ ਤੁਹਾਨੂੰ ਨੈਕਸਟ ਪੋਡਕਾਸਟ ਕੋਈ ਵਧੀਆ ਲੈ ਕੇ ਮਿਲਾਂਗੇ, ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ।